ਮੈਂ ਕਿਹਾ ਜੇ ਜੇ ਮੈਨੂੰ ਸਾਨੂੰ ਭਰਾ ਮਿਲਿਆ, ਸਭ ਨੂੰ ਦੇਵੇ।
ਤੇ ਘਰ ਵਾਲਾ ਵੀ ਵਧ ਗਈ ਮਿਲਿਆ ਵਾ।
ਘਰ ਤਾਂ ਗਾਲਾਂ ਕੱਢਦਾ ਵੇ।
ਆਹ ਲੈ, ਪੱਚੀਆਂ ਸਾਲਾਂ 'ਚ ਮੈਂ ਅੱਜ ਬਾਈ ਕੰਮ ਕਰਦਾ ਦੇਖਿਆ ਵੀ ਤੈਨੂੰ ਮੈਗੀ ਬਣਾ ਕੇ ਦਿੰਦਾ ਤੇ ਭਾਫਾਂ ਨਿਕਲਦੀਆਂ।
ਹਾਏ ਹਾਏ।
ਮੈਂ ਕਦੇ ਕੁੱਕੜ ਕਾਕੜ ਧਰਿਆ ਬਾਈ ਦਾ ਤੈਨੂੰ।
ਆ ਜਾ ਕੁੱਕੜ।
ਉਹ ਤੂੰ ਖਰੌੜੇ ਪੀਆ ਕਰ ਸੱਚ।
ਆ ਜਾ ਮੈਂ।
ਛੋਲੇ ਦਾ ਵਿੱਚ ਪਾਇਆ, ਤਰੀ ਤਾਂ ਬੱਕਰੇ ਦੀ ਆ।
ਹਾਂ, ਮੈਂ ਨੀ ਖਾਣੀ ਚੱਕਣਾ।
ਖਾਣਾ ਖਾਣਾ ਵੀ ਨਹੀਂ।
ਉਹ ਜਾਣ ਕੇ ਕਰਦਾ।
ਹੁਣ ਤੂੰ ਸੈੱਟ ਆ ਯਾਰ ਜਾਵਾਂ ਹੁਣ ਤਾਂ ਦੇਖ ਐ ਮਾਰਦੀ ਆ ਅੱਠ ਹਜ਼ਾਰ ਤਾਂ।
ਹੂੰ।
ਤੂੰ ਗਾਲਾਂ ਕੱਢਦੀ ਰਹਿਣੀ ਆ ਤਾਂ ਮੈਗੀ ਬਣਾ ਬਣਾ ਦਿੰਦਾ ਵਿਚਾਰਾ ਤੈਨੂੰ।
ਮੈਂ ਨੀ ਜਾਣਾ।
ਹਾਂ ਨਹੀਂ, ਆਹ ਤਾਂ ਵੀ ਅੱਜ ਤਾਂ ਪੱਚੀਆਂ ਸਾਲਾਂ 'ਚ ਮੈਂ ਅੱਜ ਬਾਈ ਕੰਮ ਕਰਦਾ ਦੇਖਿਆ ਵੀ ਤੈਨੂੰ ਮੈਗੀ ਬਣਾ ਕੇ ਦਿੰਦਾ
ਉਹਦਾ ਤੜਕਾ ਲਾ ਕੇ ਦੇ ਮੈਂ
ਅਠਾਈ ਸਾਲ, ਅਠਾਈ।
ਹੈ। ਉਹ ਮੈਂ ਤਾਂ ਫਿਰ ਤਿੰਨਾਂ ਸਾਲਾਂ ਦਾ ਹੀ ਸੀ, ਤਿੰਨ ਸਾਲ ਘਟਾਤੇ ਮੈਂ ਉਹ।
ਨਹੀਂ, ਆ ਦੇ ਘਟਾ ਦੇ।
ਹਾਂ ਦੇਖ ਲੈ, ਲੱਗਦਾ ਤੜਕੇ ਕਿਉਂ।
ਨਹੀਂ ਬੀਬੀ, ਤਾਂ ਤਾਂ ਰਿਕਾਰਡ ਟੁੱਟ ਗਿਆ।
ਹਾਂ ਠੰਡ ਵੀ ਗਈ, ਹੁਣ ਤਾਂ ਊਂ ਵੀ ਕਾਇਮ ਆ ਹੌਸਲੇ ਨਹੀਂ।
ਹੁਣ ਗਈ ਠੰਡ ਫਿਰ ਸਮਝ।
ਹੁਣ ਤਾਂ ਬਾਸਨਾ ਸੌਂਕ ਸੌਂਕ ਕੇ ਕਾਇਮ ਹੋ ਜਾਂਦੀ ਹੈ ਮੈਗੀ ਮਸਾਲੇ ਦੀ।
ਹੂੰ।
ਮੈਗੀ ਮੈਗੀ ਅੰਦਰ ਜਾਂਦੀ ਨਹੀਂ ਦੱਸ ਦੇਣਾ।
ਉਹ ਤਾਂ ਮੈਂ ਵੀ ਪੁੜੀ ਤਾਂ ਹੈ ਨੀ।
ਹਾਂ ਹੈ
ਪੁੜੀ ਤਾਂ ਲੱਭੀ ਨੀ ਉਹਨੂੰ।
ਪੁੜੀ ਦੀ ਲੋੜ ਆ ਹਜੇ, ਅੱਜ ਤੈਨੂੰ ਮੈਗੀ ਬਣਾ ਕੇ ਦਿੱਤੀ ਆ।
ਪੂਰੀ ਲਾਉਂਦੇ
ਉਹ ਵਿੱਚ ਪਾਉਣ ਵਾਲਾ ਮਸਾਲਾ।
ਮਸਾਲਾ ਉਹ ਕੁੰਡੇ 'ਚ ਕੁੱਟ ਕੇ ਪਾਤਾ ਉਹਨੇ।
ਨਹੀਂ,
ਉਹ ਦੇਖ।
ਨਾ ਠੀਕ ਆ, ਮੈਗੀ ਨਾਲ ਤਾਂ ਉਹਦੇ ਭਾਫਾਂ ਨਿਕਲਦੀਆਂ।
ਪੁੜੀ ਵਿੱਚ ਨਹੀਂ ਪਾਇਆ।
ਮੈਂ ਕਦੇ ਕੁੱਕੜ ਕਾਕੜ ਧਰਿਆ ਬਾਈ ਦਾ ਤੈਨੂੰ।
ਆ ਜਾ ਕੁੱਕੜ।
ਉਹ ਤੂੰ ਖਰੌੜੇ ਪੀਆ ਕਰ ਸੱਚ।
ਆ ਜਾ ਮੈਂ ਕਰਾਉਣ ਨਹੀਂ ਮੇਰਾ ਮੁੰਡਿਆ।
ਲੈ ਉਹ ਸਹੀ ਗੱਲ ਆ, ਤਾਕਤ ਬਹੁਤ ਹੁੰਦੀ ਆ ਹਨਾ ਬਾਈ।
ਹੂੰ। ਉਹ ਕੁੜੀ ਨੂੰ ਕਹੀ ਜਾਂਦਾ ਵਾ।
ਲੈ ਅੱਜ ਤੈਨੂੰ ਸੂਪ ਲਿਆ ਕੇ ਦਊਂ ਆਉਂਦਾ ਹੋਇਆ।
ਮੈਂ ਕਹਿਣੀ ਬੱਚਾ ਸੂਪ ਦਾ ਆਇਆ।
ਉਹ ਛੋਲਿਆਂ ਦਾ ਲੈ,
ਮੈਂ ਲੈਣਾ।
ਉਹ ਛੋਲਿਆਂ ਦਾ ਹੁੰਦਾ, ਉਹ ਨਹੀਂ।
ਉਹ ਛੋਲਿਆਂ ਦਾ ਲਿਆ ਕੇ ਦਊਂ। ਤੂੰ ਖਾਣ ਲੱਗ ਗਈ, ਤੂੰ ਪੱਕੀ ਪੈ ਜਾਣਾ।
ਹੂੰ। ਮੈਂ ਛੋਲੇ ਮੈਂ
ਨਹੀਂ, ਉਹ ਤਾਂ ਗਰਮ ਹੁੰਦਾ, ਵਧੀਆ ਹੁੰਦਾ।
ਉਹ ਤਾਂ ਬਹੁਤ ਵਧੀਆ ਚੀਜ਼ ਹੁੰਦੀ ਆ।
ਛੋਲਿਆਂ ਦਾ ਛੋਲਿਆਂ ਦਾ ਹੁੰਦਾ ਪਾਣੀ ਸੂਪ ਹੀ ਹੁੰਦਾ।
ਹਾਂ ਲੱਗਦਾ ਤੜਕੇ ਛੋਲਿਆਂ ਦਾ ਲਿਆ ਕੇ ਦਈਏ ਕਿ ਉਹ ਖਰੌੜਿਆਂ ਦਾ?
ਮੈਂ ਸੂਪ ਦਾ ਲੈਣਾ ਹੀ ਨਹੀਂ।
ਜੇ ਤਾਂ ਮੂੰਹ 'ਚ ਪਾਣੀ ਆ ਗਿਆ ਫਿਰ ਤਾਂ ਖਰੋੜਿਆਂ ਦੇ ਦੇ ਦੇਖਿਓ ਹੈ।
ਹੂੰ ਹੂੰ ਮੈਂ ਨਹੀਂ ਕੋਈ ਲੈਣਾ।
ਠੀਕ ਆ।
ਉਹ ਖਾ।
ਨਹੀਂ ਤੈਨੂੰ ਛੋਲਿਆਂ ਦਾ ਸੂਪ ਮੁੜਦੇ ਫੜਾ ਜਾਂਦੇ ਆ।
ਇੱਧਰ ਦੀ ਲੰਘ ਜਾਂਗੇ ਤਾਂ।
ਵਧੀਆ ਹੁੰਦਾ, ਮਜ਼ਾਕ ਦੀ ਗੱਲ ਨਹੀਂ।
ਮਾਤਾ ਪਹਿਲਾਂ ਇੱਕ ਵਾਰੀ ਪੀਤਾ ਨਹੀਂ, ਹੁਣ ਦੂਜੀ ਵਾਰੀ ਹੁਣ ਕਹਿੰਦੀ ਲੈ।
ਕਮਜ਼ੋਰੀ ਬਹੁਤ ਛੇਤੀ ਚੱਕਦਾ।
ਤੂੰ ਖਰੌੜੇ ਹੀ ਪੀਣ ਲੱਗ ਜਾ।
ਆਹ ਨਹੀਂ ਖਾਣੇ, ਬੱਚਾ ਖਰੋੜਿਆਂ ਦਾ ਹੋਇਆ ਐਵੇਂ।
ਆਂਡੇ ਦੀਆਂ ਭੁਰਜੀ ਬਣਾ ਦਿਆ ਕਰ, ਉਹ ਤਾਂ ਖਾ ਹੀ ਲਏਗੀ।
ਹੂੰ ਹੂੰ। ਆ ਵਿੱਚ ਖੱਟਾ ਖੱਟਾ ਜਿਹਾ ਹੁੰਦਾ ਇਹਦੇ ਵਿੱਚ।
ਖੱਟਾ ਸਿੱਟ ਦਿਆ ਕਰ।
ਦੇਖੇ ਨਾ, ਅੱਖਾਂ 'ਤੇ ਪੱਟੀ ਬੰਨ੍ਹ ਦਿਆ ਕਰੋ, ਬੁਰਕੀਆਂ ਚੱਲਣ ਦਿਆ ਕਰ ਬਸ।
ਹੂੰ।
ਨਹੀਂ ਖੱਟਾ ਸਿੱਟ ਦਿਆ ਕਰ, ਮਜ਼ਾਕ ਨਹੀਂ, ਉਹ ਤਾਂ ਵਧੀਆ ਤਾਕਤ ਵਾਲੀਆਂ ਚੀਜ਼ਾਂ ਯਾਰ। ਡਾਕਟਰ ਵੀ ਹੁਣ ਦੱਸਦੇ ਹੀ ਆ ਉਹ ਚੀਜ਼ਾਂ ਨੂੰ।
ਇਹ ਤਾਂ ਯਾਰ ਦੇਸੀ ਚੀਜ਼ਾਂ ਯਾਰ, ਨਾਲੇ ਦਵਾਈਆਂ ਦਵੂਈਆਂ ਨਾਲੋਂ ਚੰਗਾ ਬੰਦਾ ਉਹ।
ਤੁਸੀਂ ਤਾਂ ਖਾਂਦੇ ਨੀ, ਤੁਸੀਂ ਕਾਹਤੋਂ ਨੀ ਖਾਂਦੇ?
ਉਹੀ ਤਾਂ ਗੱਲ ਆ। ਅਈ ਤਾਂ ਹੁਣ ਜਦੋਂ ਕੀ ਪਤਾ ਬਾਬਾ ਨਾ ਲੋੜ ਪਾਵੇ ਹੁਣ।
ਜਦੋਂ ਤੁਹਾਡੇ ਵਾਲੀ ਉਮਰ ਚ ਆ ਗਏ ਉਦੋਂ ਅਸੀਂ ਖਾ ਲਾਂਗੇ ਹੈਂ।
ਹੂੰ।
ਨਹੀਂ ਆਂਡਾ ਤਾਂ ਤੂੰ ਭੁਰਜੀ ਦਾ ਖਾ ਲਿਆ ਕਰ,
ਮੈਂ ਉਹ ਵਾਲ ਕੇ
ਹੁਣ ਮੇਰੇ
ਜਾਂ ਸੋਇਆਬੀਨ ਦੀਆਂ ਬੜੀਆਂ ਦੀ ਭੁਰਜੀ ਬਣਾ ਲਿਆ ਕਰ ਜੇ ਉਹ ਨਹੀਂ ਖਾਣੀ।
ਉਹ ਮੈਨੂੰ ਬੰਦ ਕੀਤਾ, ਮਜ਼ਦੂਰ ਬਣ ਜਾਂਦਾ।
ਹਾਂ, ਮੈਂ ਮੇਰੇ ਵਾਂਗੂ ਤੂੰ ਉੱਤੋਂ ਦੀ ਪਾਇਆ ਵਾ ਵੀ ਫਿਰ ਜਿਹੜਾ ਮਰਜ਼ੀ
ਹਾਂ
ਹੂੰ, ਖੰਡੇ ਬਾਟੇ ਵਾਲਾ ਪਾਇਆ ਹੋਇਆ ਤੇਰਾ।
ਮਿਲ ਜਾਵੇ।
ਚੱਕ ਬਈ ਉਧਰ ਬਣਾਤੀ ਬਾਈ ਨੇ ਮੈਂ
ਮੈਂ ਕਿਹਾ ਜਿਹੜੇ ਹਿਸਾਬ ਨਾਲ ਕੜਛੀ ਚੱਲਦੀ ਸੀ, ਮੈਂ ਤਾਂ ਸਮਝ ਦੂਜੇ ਹੀ ਬਣਾਈ ਬੈਠਾ ਮੈਂ ਤਾਂ ਬਾਬੇ।
ਕੁੱਕੜੂ ਕੁੜੂ ਨਹੀਂ ਕੀ ਕਰਾਂ ਦਾ, ਕੁੱਕੜੂ ਕੁੜੂ ਨਹੀਂ ਕੰਮੋ ਕੁੱਕੜੂ ਕੁੜੂ
ਹਾਂ, ਕੁਕੜੂ ਕੁੜੂ ਨੀ ਨੀਰੂ ਕੁਕੜੂ।
ਹੂੰ।
ਪੈਗ ਦਾ ਸ਼ਕੀਨ ਬਾਈ ਸੋਫੀ ਕਹਿੰਦੇ ਤੂੰ ਹੈ।
ਹੂੰ ਲੈ। ਹੂੰ।
ਲੈ ਬਾਈ ਨੇ ਨਾਲ ਆਪਦੀ ਵੀ ਆਥਣ ਦੀ ਬਣਾ ਕੇ ਲੈ ਜਾਣੀ ਆ ਖੇਤ ਨੂੰ।
ਨਹੀਂ, ਉਹ ਤਾਂ ਨਹੀਂ ਬਣਾਉਂਦਾ।
ਹਾਂ
ਉਹਨੂੰ ਵੀ ਸਹੀ।
ਮਿਰਚ ਮੁਰਚ ਵੱਧ ਰੱਖੀ ਆ ਉਹਨੇ ਬਣਾ ਕੇ।
ਨਹੀਂ, ਪੱਕੀ ਗੱਲ ਆ, ਉਹ ਨਹੀਂ, ਮੈਂ ਤੈਨੂੰ ਕਹਿੰਦਾ ਦਵਾਈ ਵਾਂਗੂ ਜੇ ਲੈ ਲੈ ਕੇ ਲੈ ਲਾ।
ਹੂੰ।
ਚੀਜ਼ ਕੋਈ ਵੀ ਮਾੜੀ ਨਹੀਂ ਹੁੰਦੀ।
ਉਹ ਨਹੀਂ ਮੰਨਦੇ, ਆਪਣੇ ਵਾਲਾ ਕਿਹੜਾ ਮੰਨਦਾ ਵੀ।
ਜਿਹੜੀ ਜਿਹੜੀ ਚੀਜ਼ ਦਵਾਈ ਵਾਂਗੂ ਲੈਣੀ
ਕੀ?
ਚੱਲ ਸੂਪ ਤਾਂ ਤੈਨੂੰ ਲਿਆ ਦਿੰਨੇ ਆ ਮੁੜਦੇ ਹੋਏ।
ਉਹ ਕੋਈ ਵੀ ਕੋਈ ਚੀਜ਼ ਨਹੀਂ ਮਾੜੀ।
ਛੋਲਿਆਂ ਦਾ ਸੂਪ
ਕਾਹਦੀ ਜ਼ਰੂਰਤ?
ਛੋਲਿਆਂ ਦਾ ਸੂਪ।
ਉਹ ਬੱਕਰੇ ਬੱਕਰੇ ਦੇ ਲਿਆਂਗੇ।
ਤੂੰ ਕਿਹੜਾ ਹੁਣ ਪ-
ਨਹੀਂ, ਬੱਕਰੇ ਦਾ ਨਹੀਂ ਹੁੰਦਾ।
ਵਿੱਚ ਛੋਲੇ ਹੁੰਦੇ।
ਹਮ ਬੱਕਰੇ ਬੱਕਰੇ ਹੋਰ ਹੀ ਵਿੱਚ ਐਂ ਹੱਡੀਆਂ ਜਿਹੀਆਂ ਲਿਆ ਦੇਗਾ।
ਉਹ ਮੈਂ ਨਹੀਂ ਲਿਆ ਕੇ ਦਿੰਦਾ, ਮੈਂ ਤਾਂ ਅੰਡੇ ਨੂੰ ਹੱਥ ਲਾ ਦਿੰਦਾ, ਫੇਰ ਬੱਕਰੇ ਨੂੰ ਕਿਵੇਂ ਹੱਥ ਲਾ ਲੂੰਗਾ?
ਹਮ
ਨਹੀਂ, ਛੋਲਿਆਂ ਦਾ ਹੁੰਦਾ, ਬੱਕਰਿਆਂ ਦਾ ਨਹੀਂ।
ਆ ਮੈਨੂੰ ਉੱਥੇ ਅਨਾਨਾਸ ਲਿਆ ਦੀ।
ਨਹੀਂ, ਅਸੀਂ ਤਾਂ
ਅਨਾਨਾਸ ਨਹੀਂ ਮਿਲਦਾ, ਰਾਣੀਆਂ ਮਿਲਦੀਆਂ ਇੱਥੋਂ ਤਾਂ।
ਰਾਣੀਆਂ ਲਿਆ ਦੀ।
ਉਹ ਜੂਸ ਵਾਲੇ ਹੁੰਦੇ ਆ, ਜੂਸ ਪੀ ਲੇਂਗੀ ਉਹਦਾ? ਜੂਸ ਨੂੰ ਲਿਆ ਦੂੰ।
ਹਾਂ ਹਾਂ।
ਚੰਗਾ। ਅਨਾਨਾਸ।
ਅਨਾਨਾਸ।
ਨਾ ਕਿੱਥੇ।
ਮੈਗੀ ਰੋਟੀ ਨਾ ਖਾਣੀ ਆ ਹੁਣ? ਉਹ ਰੋਟੀ ਵੀ ਗਰਮ ਕਰੀ ਜਾਂਦਾ ਬਾਈ ਤਾਂ।
ਨਹੀਂ, ਰੋਟੀ ਖਾਣੀ ਇਹ ਅਨਾਨਾਸ।
ਹੂੰ।
ਆਹ ਚੱਕ ਲਾਤਾ ਉਹਦਾ, ਅੰਦਰ ਤਾਂ ਨਹੀਂ ਪੈਕ ਸ਼ੁਰੂ ਕਰਦਾ ਬਾਈ ਨੇ ਗਾਣੇ ਲਾ ਲਏ ਟੀਵੀ ਤੇ।
ਅੱਜ ਤਾਂ ਜੇਠਾ ਵੀਰਵਾਰ ਆ।
ਉਹ ਸੱਚ ਬਾਈ, ਹਾਂ ਅੱਜ ਤਾਂ ਵੀਰਵਾਰ ਆ। ਉਹਦਾ ਗਾਣਾ ਲਾਈ ਫਿਰ ਉਹਦਾ ਵੀਰਵਾਰ ਦਾ ਇੰਨਾ ਪਰਹੇਜ਼ ਕਰਦਾ।
ਉਹ ਤੇ ਲਾਇਆ ਲੱਤੜੀ ਤੇ ਲਾਇਆ ਵਾ।
ਪਟਨਾ ਸਾਹਿਬ ਤੂੰ ਠੀਕ ਤਾਂ ਹੋ ਪਹਿਲਾਂ, ਹੁਣ ਤਾਂ ਠੀਕ ਆ
ਤੂੰ ਫਿੱਟ ਹੋ ਜਾ ਬਸ, ਠੀਕ ਹੋ ਜਾ।
ਨਹੀਂ, ਠੀਕ ਆ, ਜਮਾਂ ਠੀਕ ਆ, ਕਹਿੰਦੀ ਜਾਊਂਗੀ।
ਯਾਰ। ਬਾ ਠੀਕ ਆ, ਲੈ ਚੱਲਾਂਗੇ ਤੈਨੂੰ ਪਟਨਾ ਸਾਹਿਬ।
ਉੱਥੇ ਕਿੰਨੇ ਦਿਨ ਲੱਗਦੇ ਆ?
ਦਿਨ ਨਹੀਂ ਵੀ ਮੈਂ ਤਾਂ ਆਪ ਪਹਿਲੀ ਵਾਰੀ ਜਾਣਾ।
ਇੱਥੇ ਤਾਂ ਪਿਆ ਬਿਹਾਰ ਤੂੰ।
ਚੱਲ ਕੋਈ ਨਾ, ਦਸ ਦਿਨ ਲੱਗ ਜਾਣਗੇ।
ਲੈ ਚੱਲਾਂਗੇ। ਤੂੰ ਤਾਂ ਹਜੂਰ ਸਾਹਿਬ ਨੂੰ ਵੀ ਕਹਿੰਦੀ ਸੀ ਮੌਕੇ ਤੇ ਆ ਕੇ ਤੂੰ ਝੱਗਾ ਚੱਕ ਗਈ।
ਦਸ ਦਿਨ ਹੋਰ
ਨਹੀਂ, ਹੁਣ ਨਹੀਂ ਕਰ ਜਾਊਂਗੀ ਮੈਂ।
ਦੋ ਤਿੰਨ ਦਿਨ ਲੱਗ ਜਾਣਗੇ ਇੱਕ ਤਾਂ ਆਪਣਾ
ਹੂੰ
ਜਾਊਂਗੀ ਮੈਂ ਪਟਨਾ ਸਾਹਿਬ।
ਹਫਤਾ ਮੰਨ ਕੇ ਚੱਲੋ।
ਪਟਨਾ ਸਾਹਿਬ ਜਾਊਂਗੀ ਮੈਂ।
ਹਫ਼ਤੇ ਦੇ ਵਿੱਚੋਂ ਪਹਿਲਾਂ ਆ।
ਹਫਤਾ ਤਾਂ ਮੰਨ ਲਓ, ਹਫਤਾ ਤਾਂ।
ਬਾ ਠੀਕ ਆ
ਚੰਗਾ।
ਹਫ਼ਤਾ ਤਾਂ ਕੀ ਕਰ
ਬਾਈ, ਲਿਆ ਦੇ ਮੈਗੀ ਪਾ ਕੇ।
ਕਿੰਨਾ ਚਿਰ
ਠੀਕ ਆ ਜੀ।
ਲੱਗਦਾ
ਆਏ ਹਾਏ, ਬਾਹਲੀ ਸੇਵਾ ਕਰਦਾ ਇਹ ਤਾਂ ਯਾਰ।
ਤੇ
ਦੇਖ ਲੈ ਬਈ, ਉਹੀ ਤੂੰ ਬਾਈ ਨੂੰ ਕਹਿੰਦੀ ਰਹਿਨੀ ਐ ਮੈਂ ਮਾੜਾ ਮਾੜਾ ਹੈ ਬਾਈ, ਦੇਖ ਲੈ ਉਹ ਰਾਤ ਨੂੰ ਫਿਰ ਨਹੀਂ ਪਤਾ ਲੱਗਦਾ ਕਈ ਵਾਰੀ
ਹਮ, ਮੈਂ ਤਾਂ ਕਹਿੰਦੀ ਮੈਨੂੰ ਭਾਰਾ ਵੀ ਆ ਜਾ ਮਿਲੇ ਵਾਲਾ ਹੀ ਵਧੀਆ।
ਹੈਂ।
ਮੈਂ ਕਿਹਾ ਜੇ ਜਿਹਾ ਮੈਨੂੰ ਸਾਨੂੰ ਭਰਾ ਮਿਲਿਆ ਸਭ ਨੂੰ ਦੇਵੇ।
ਤੇ ਘਰ ਵਾਲਾ ਵੀ ਵਧ ਗਈ ਮਿਲਿਆ ਵਾ।
ਘਰ ਤਾਂ ਗਾਲਾਂ ਕੱਢਦਾ ਵੇ।
ਆਹ ਲੈ, ਉਹਦਾ ਵੀ ਹਾਸਾ ਮਖੌਲ ਚੱਲਦਾ ਹੀ ਰਹਿੰਦਾ
ਘਰ ਵਾਲਾ ਕੱਢਦਾ ਵਾ।
ਜੇ ਸਾਰਾ ਕੁਝ ਹੀ ਵਧੀਆ ਚੱਲੀ ਜਾਵੇ ਫਿਰ ਬੰਦਾ ਜ਼ਿੰਦਗੀ ਤੋਂ ਅੱਕ ਨਾ ਯਾਰ।
ਇੰਨੇ ਬਿਨਾ ਫਿਰ। ਹਾਂ ਸਹੀ ਗੱਲ ਆ।
ਆਈ
ਥੋੜਾ
ਇਹਦਾ ਵੀ ਇੱਕ
ਵੇ।
ਮੋਟਾ ਤਾਂ ਬੰਦੇ ਹੋਣਾ ਚਾਹੀਦਾ।
ਤਾਂ ਤੁਹਾਡਾ ਉਹ ਰਾਤ ਨੂੰ ਐਂਟਰਟੇਨਮੈਂਟ ਕਰਦਾ, ਤੁਹਾਨੂੰ ਐ ਸੁਣਾਉਂਦਾ ਵਾ
ਕੀ ਸੁਣਾਉਂਦਾ?
ਵੀਰਵਾਰ ਵੀਰਵਾਰ।
ਗਾਲਾਂ ਘਿਓ ਦੀਆਂ ਨਾਲਾਂ ਹੁੰਦੀਆਂ,
ਅਸੀਂ ਤਾਂ ਸੁਣਦੇ ਨੇ ਤਾਂ ਕੰਨਾਂ 'ਚ ਰੂੰ ਦੇ ਲੈਨੇ ਪਏ ਨੇ।
ਤਾਂ ਹੀ ਤਾਂ ਨਹੀਂ ਪੜਦਾ ਪਾੜ ਲਿਆ, ਤਾਂ ਹੀ ਮੈਨੂੰ ਲੱਗਦਾ ਰੂੰ ਤੇਰੇ ਅੰਦਰ ਰਹਿ ਗਈ, ਤੂੰ ਉਦਣ ਡੱਕਾ ਬਾਹਰ ਕੱਢ ਲਿਆ।
ਡੱਕਾ ਬਾਹਰ ਰਹਿ ਗਿਆ।
ਹਾਂ
ਹਾਂ, ਡੱਕਾ ਬਾਹਰ ਰਹਿ ਗਿਆ। ਸੱਚੀ।
ਚੱਲ ਗਏ ਫਿਰ ਆਪਾਂ ਮੁੜਦੇ ਹੋਏ, ਚੱਲ ਫਿਰ ਤੈਨੂੰ ਦੇ ਕੇ ਜਾਂਦੇ ਆ ਅਸੀਂ।
ਚਲੋ ਫਿਰ ਆਪਾਂ ਵੀ ਆ ਜਾਂਦੇ ਜੀ ਭੂਆ ਨੂੰ।
ਚੰਗਾ।
ਓਕੇ ਚੰਗਾ ਬਾਈ।
ਤੁਸੀਂ ਖਾਓ ਮੈਗੀ ਮੂਗੀ। ਇੱਧਰ ਨੂੰ ਕਰ ਲਾ ਤੂੰ।
ਉਹਦਾ ਤੜਕਾ ਮਟਰ ਮੁਟਰ ਪਾ ਕੇ ਦਿੱਤਾ ਤੈਨੂੰ ਭੈਣੇ। ਦੇਖ ਉਹ ਟਮਾਟੇ ਵੀ ਬਰੀਕ ਛੱਲੇ ਐ ਤੜਕਾ ਲਾ ਕੇ।
ਹਾਂ।
ਹੁਣ ਕੱਲ ਨੂੰ ਗੇੜਾ ਦੇਣਾ ਤੇਰਾ ਬਣਦਾ।
ਹਾਂ ਹੁਣ ਤਾਂ ਸਹੀ ਗੱਲ ਆ।
ਗਜਰਾ ਉੱਠ ਕੇ ਗੇੜਾ ਦੇਣਾ ਬਣਦਾ ਗੱਲੀ ਦਾ।
ਮੈਂ ਤਾਂ ਕਹਿੰਦੀ ਦਿੰਦੇ ਜਾਣ ਨਹੀਂ ਦਿੰਦੇ।
ਬਣ ਗਿਆ ਬਾਈ ਜੀ। ਉਸਤਾਦ ਜੀ ਆ ਤਿੰਨ ਪਿਆ ਦਿਓ ਚਨਾ ਸੂਪ, ਇੱਕ ਪੈਕ ਕਰ ਦਿਓ।
ਆਖੇ ਲੱਗ ਮਨ ਮੇਰੀਆਂ ਦਰਸ਼ਨ ਵੈਜੀਟੇਰੀਅਨ।
ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ
ਗਰਮਾ ਗਰਮ ਜਲੇਬੀਆਂ ਕਿਨੇ ਖਾਧੀਆਂ ਵੀ ਸੁਨੀਲ ਗੁਪਤਾ ਦੀਆਂ, ਦੱਸਿਓ ਕਰਾਂ। ਮੈਨੂੰ ਲੱਗਦਾ ਬਾਈ ਦੀਆਂ ਜਲੇਬੀਆਂ ਤਕਰੀਬਨ ਸਾਰਿਆਂ ਨੇ ਖਾਧੀਆਂ ਹੋਣੀਆਂ, ਜਗਰਾਵਾਂ ਵਾਲਿਆਂ ਨੇ, ਜਿਹੜਾ ਨੇੜੇ ਤੇੜੇ ਏਰੀਏ ਦੇ ਆ।
ਹੈ।
ਗੱਪਾਂ ਦਾ ਟੱਬਰ ਆ।
ਗੱਪ
ਚੰਦਰ ਮੂਰੇ ਪਹਿਲਾਂ ਚੰਦਰੀ ਬੁੜੀ ਲਿਖਿਆ ਉਹਦੇ।
ਗੱਪ ਗਿਆ ਟੱਬਰ ਆ ਤੁਹਾਡਾ।
ਉਹਦੇ ਨਹੀਂ, ਉਹਦੇ ਚ ਆ। ਇਹ ਬੱਧਨੀ ਵਾਲੇ
ਕਿੰਨਾ ਦਾ
ਲਿਆ ਨੂੰ ਪਹਿਲਾਂ ਪਿਆਈਏ ਸੂਪ
ਆਉਂਦੇ ਆ ਜਿਹੜੇ।
ਤੁਹਾਡਾ ਤੁਹਾਡਾ ਗੱਪੀਆਂ ਦਾ ਟੱਬਰ
ਯਾਰ।
ਉਹ ਬੱਧਨੀ ਵਾਲੇ ਜਸਪਾਲ ਜਿਹੜੇ ਉਹਨੇ ਆਹ ਤੇ ਉਹਨੇ ਮੋਟਰਸਾਈਕਲ ਤੇ ਗਿਆ।
ਜਸਨਾ ਕਿੱਧਰ ਗਿਆ?
ਨਹੀਂ, ਉਹਨੂੰ
ਜਿੰਮ ਚ ਗਿਆ ਫਿਰ ਤਾਂ।
ਹੂੰ।
ਉਹਨੂੰ ਟੇਕ ਨਹੀਂ।
ਲਿਆਓ ਪਾਓ ਕਰਾ ਕਰੌੜੇ ਵੀਰ।
ਆਏ ਕਰੋੜੇ ਚੱਕ ਲੈ ਕਿਹੜੇ?
ਉਹ ਕੁਛ ਨਹੀਂ ਹੁੰਦਾ।
ਉਹ ਬਾਹਲੇ ਤਾਕਤ ਵਾਲੇ ਆ ਤਾਂ। ਬਾਈ ਕਿੱਧਰ ਗਿਆ?
ਉਹ ਕਿੱਥੇ ਰਹਿ ਗਿਆ?
ਚਲੋ ਵੀ ਮੈਗੀ ਲੈ ਗਿਆ ਨਾਲ ਆਪਦੀ ਪੈਗ ਜੋਗੀ।
ਨਹੀਂ।
ਚੱਲ
ਨਹੀਂ, ਉਹ ਕਲੋ- ਉਹ ਪਾਉਣਾ ਸਾਰਾ ਕੁਛ।
ਹਾਂ ਪਾਉਣਾ, ਹੱਡ ਰਹਿਣ ਦੀ।
ਹੱਡ ਜੇ ਨਾ ਪਾਈ ਚੱਲ ਕੋਈ ਨੀ।
ਫਿਰ ਮੈਂ ਨੀ ਖਾਣਾ ਖੁਣਾ, ਕੀ ਲੈ ਕੇ ਆਏ ਆ?
ਉਹ ਨਹੀਂ ਖਾ ਤਾਂ ਸਹੀ।
ਉਹ ਤੇ ਰੱਖ ਕੇ ਟੇਬਲ ਤੇ ਰੱਖ ਕੇ ਪਾ ਦੇ ਕੋਈ ਡੁੱਲ ਜਾਣਾ।
ਆਈਂ ਪਾ ਦੇਣੀ ਆ ਮੂੰਹ ਚ ਆਪਾਂ, ਆਈਂ ਲਾ ਦੇਣਾ ਲਫਾਫਾ ਮੂੰਹ ਨੂੰ ਹੈ, ਆਈਂ ਲਾ ਦੇਣਾ ਮੂੰਹ
ਸਹੀ ਗੱਲ ਆ।
ਨਹੀਂ, ਇਹ ਹੈ ਕੀ ਆ?
ਚਮਚਾ ਤਾਂ ਲਿਆ ਕੇ ਦਿੱਤਾ
ਹੈ ਸੂਪ,
ਹੈ ਕੀ ਆ?
ਸੂਪ ਹੀ ਆ।
ਕਾਹਦੀ ਸੂਪ ਲਿਆਇਆ ਵਾ?
ਓਏ ਇਹ ਠੀਕ ਨਾਲ ਨਹੀਂ ਸਰਨਾ ਓਏ।
ਸੂਪ ਆ, ਬਹੁਤ ਸਵਾਦ ਆ ਇਹ।
ਓਏ ਵੱਡਾ ਲਿਆ ਭਾਂਡਾ, ਇਹਦੇ ਨਾਲ ਸਰਨਾ ਨਹੀਂ ਹੈਗਾ।
ਪਹਿਲਾਂ ਥੋੜਾ ਜਿਹਾ ਪਾ ਕੇ ਦੇਖ ਲੈ ਯਾਰ, ਪੀਂਦੀ ਵੀ ਆ।
ਮੈਂ ਥੋੜੀ ਰਹੀ, ਮੈਂ ਤਾਂ ਦੋ ਕੁ ਚਮਚੇ ਪਾਏ।
ਪਹਿਲਾਂ ਪਾ ਕੇ ਦੇਖ, ਜੇ ਪੀ ਗਈ ਤਾਂ ਠੀਕ ਆ, ਨਹੀਂ ਫਿਰ ਬਾਈ ਨੇ ਤਾਂ ਹੱਥ ਨੇ ਲਵੇਟ ਹੀ ਦੇਣਾ ਆ ਰਾਤ ਨੂੰ ਆ ਕੇ।
ਹਮ।
ਨਹੀਂ ਜਸਨਾ ਖਾ ਲੂ।
ਇਹ ਤਾਂ ਹੈਪੀ ਥੋੜੀ ਜਿਹੀ ਪਾਈ।
ਉਹ ਤੂੰ ਖਾ ਲੈਣਾ ਯਾਰ ਛੋਲਿਆਂ ਦਾ।
ਥੋੜੀ ਪਾਈ, ਮੇਰਾ ਨਾ ਇੱਥੇ ਗਲਤ ਜਾ ਬਣ ਜਾਂਦਾ ਬਾਹਲਾ ਗਲ ਚ।
ਚੱਲ ਥੋੜਾ ਪਾ ਦੀ ਵੀ।
ਦੋ ਕੁ ਚਮਚੇ ਹੀ ਪਾਈ ਪਹਿਲਾਂ।
ਓਏ ਉਹ ਬ੍ਰੈਡ ਹੀ ਆ,
ਉਹ ਸ਼ੱਕ ਦਾ ਬਾਹਲੇ ਸਵਾਦ ਆ ਯਾਰ, ਤੂੰ ਪੀ ਕੇ ਤਾਂ ਦੇਖ।
ਬ੍ਰੈਡ ਹੀ ਆ ਦੇ।
ਬ੍ਰੈਡ ਆ ਇਹ ਤਾਂ। ਚੱਕ ਪਹਿਲਾਂ ਇੰਨਾ ਕੁ ਖਾ ਲੈਣ ਦੇ ਯਾਰ,
ਹਾਂ, ਬਸ ਕਰ।
ਉਹ ਖਾਦੇ ਨੇ
ਖਾਊਗੀ ਕਿ ਨਹੀਂ ਇਹ ਪਹਿਲਾਂ ਦੇਖਣਾ ਪੈਣਾ। ਓਏ ਬਹੁਤ ਸਵਾਦ ਆ, ਸਮਝ ਲੈ ਸਬਜ਼ੀ ਹੈ ਤਾਂ ਇੱਕ ਛੋਲਿਆਂ ਦੀ ਸਬਜ਼ੀ ਆ।
ਵਿੱਚ ਗੰਢੇ ਵੀ ਆ?
ਹਾਂ ਸਾਰਾ ਕੁਝ, ਗੰਢੇ, ਨਿੰਬੂ। ਚੱਲ ਬਸ ਪੀ ਲਾ, ਠੰਡਾ ਤਾਂ ਹੈਗਾ ਆ।
ਨਹੀਂ ਬਣੇ ਛੋਲਿਆਂ ਦਾ ਹੀ ਆ।
ਦੇਖ ਖਾ ਕੇ ਸਵਾਦ ਆ ਨਾ। ਲੈ ਹੁਣ ਦੱਸਦੀ ਨਹੀਂ, ਹੁਣ ਸਵਾਦ ਸਵਾਦ ਇਹਨਾਂ ਨੇ ਪਹਿਲਾਂ ਉਹੀ ਖਾਣੇ ਆ, ਬ੍ਰੈਡ ਹੀ ਖਾਊ।
ਪਹਿਲਾਂ ਦੀ।
ਚੱਕ ਆ ਦੇ ਛੋਲਿਆਂ ਦੀ ਤਾਂ ਤਰੀ ਆ, ਛੋਲੇ ਦਾ ਵਿੱਚ ਪਾਇਆ, ਤਰੀ ਤਾਂ ਬੱਕਰੇ ਦੀ ਆ।
ਆ ਮੈਂ ਨੀ ਖਾਣੀ, ਚੱਕਣਾ।
ਓਏ ਜਾਣ ਕੇ ਕਰਦਾ
ਇਹ ਖਾਣਾ ਖਾਣਾ ਵੀ ਨਹੀਂ ਜਾਂਦਾ, ਬੱਕਰਾ ਹੱਥ ਲਾਉਣ ਵਾਲੇ।
ਹਾਂ।
ਸਾਰੇ ਖਾਣ ਵਾਲਾ ਕਿਹੜਾ ਇਹਨਾਂ ਚ?
ਰਾਤ ਨੂੰ ਐਂ ਕਰੇਂਗੀ, ਬਾਂਜਾਂ ਬਾਂਗਾਂ ਦੇਂਗੀ ਤੂੰ ਦੇਖੀ ਹੁਣ। ਛੋਲੇ ਖਾ ਕੇ ਬੱਕਰਾ ਮਾਰਿਆ ਨਾ।
ਨਾ ਮੈਂ ਨੀ ਖਾਣੀ।
ਉਹ ਨਹੀਂ ਨਹੀਂ
ਤੂੰ ਆ
ਓਏ ਨਹੀਂ,
ਛੋਲਿਆਂ ਦੇ
ਐਵੇਂ ਮਾਰਦਾ ਦਾ ਕਮਲ ਮਾਰਦਾ।
ਛੋਲੇ ਦਾ ਕੋਈ ਹੱਥ ਲਾਉਣ ਵਾਲੇ ਹੈਗੇ ਆ ਤੈਨੂੰ ਕੋਈ?
ਉਦਣ ਆਂਡਿਆਂ ਨੂੰ ਤਾਂ ਹੱਥ ਨਹੀਂ ਲਾਇਆ ਮੈਂ, ਬੱਕਰੇ ਨੂੰ ਜ਼ਰੂਰ ਹੱਥ ਲਾਉ।
ਨਾਲੇ ਜਿਹੜੇ ਨਾਲ ਦੇ ਸਾਰੇ ਖਾਣ ਵਾਲੇ ਦੇਖ ਲਈ।
ਹਾਂ ਆਹ ਦੇਖ ਲੈ ਪੀਤੇ ਹੁਣੀ। ਸਵਾਦ ਆ।
ਹੂੰ।
ਹੂੰ ਹੋਰ ਪਾ ਦਈਏ।
ਚੱਲ ਖਾ ਲਾ ਫਿਰ। ਹੋਰ ਪਾਣੀ ਪੀ ਲੈ ਹੈਪੀ?
ਮਾਂ ਹਮ।
ਨਾ ਪਾਣੀ ਪੀਣਾ? ਲਿਮਕਾ ਲਿਮਕਾ ਪੀ ਲੈ ਥੋੜਾ ਜਿਹਾ, ਉਹ ਨਾ ਬਣੂ ਤੇਜ਼ਾਬ ਜਿਹਾ ਜੇ ਤੈਨੂੰ ਲੱਗਦਾ ਵਾ।
ਨਹੀਂ, ਹਜੇ ਰਹਿਣ ਦੇ, ਗਰਮ ਜਿਹਾ ਹੁਣ ਠੰਡਾ ਨਹੀਂ।
ਆਹ ਤਾਂ ਠੰਡਾ ਹੀ ਸੀ।
ਨਹੀਂ, ਗਰਮ ਨਹੀਂ।
ਚਲ
ਮੈਂ ਕਹਿੰਦੀ ਬਾਬਾ ਨਾ ਮੇਰੇ ਭਤੀਜਿਆਂ ਨੂੰ, ਮੇਰੇ ਭਰਾ ਨੂੰ ਆ ਤੂੰ ਹੈਪੀ ਰਿਆ।
ਵਾਹ ਜੀ ਵਾਹ, ਭਤੀਜੇ ਨਹੀਂ ਲੈਣੇ ਅਸੀਂ। ਚਲੋ ਠੀਕ ਆ, ਓਕੇ, ਅਸੀਂ ਚੱਲਦੇ ਆ ਹੁਣ।
ਮੇਰੀ ਗੱਲ ਹੈਪੀ ਇੱਧਰ ਆ, ਤੂੰ ਹੈਪੀ ਆ ਰਿਹਾ ਪੀਤੇ ਆ ਇੱਥੇ,
ਆਰੇ ਪੀਤੇ ਨੂੰ ਬਾਲਾ ਪੀਤੇ ਬੈਠ ਤੇ ਯਾਰ।
ਲੈ।
ਇੱਥੇ ਇੱਥੇ ਆ।
ਹਾਂ ਪੀਤੇ ਨੂੰ ਤਾਂ ਐ ਕਰ, ਤੂੰ ਉਹਦਾ ਕੁੜੀ ਕਾੜੀ ਲੱਭ ਦੇ ਇਹਨੂੰ।
ਹਾਂ ਹਾਂ, ਕੋਈ ਨਾ, ਆ ਮੇਰਾ ਭਤੀਜਾ ਵਾ, ਆ ਮੇਰਾ ਭਰਾ ਵਾ।
ਹਾਂ, ਇਹ- ਇਹਨੂੰ ਕੁੜੀ ਲੱਭ ਦੇ ਕੋਈ ਬਸ।
ਮੇਰੀ ਗੱਲ ਸੁਣ ਬਾਬਾ, ਮੈਂ ਕਹਿੰਦੀ ਇਹਨਾਂ ਨੂੰ ਇੰਨਾ ਖਵਾਲਾ ਬਾਲਾ ਦੇ, ਇੰਨਾ ਦੇਈ ਨਾ, ਮੇਰੀ ਉਮਰ ਵੀ ਜਿਹੜੇ ਨਾ ਰੋਗਾ ਮੈਨੂੰ ਲਾ ਦੇ, ਇਹਨਾਂ
ਹਾਂ ਵਾਹ ਠੀਕ, ਵਾਹ ਜੀ ਵਾਹ, ਬਸ
ਨਾ ਨਾ, ਬਸ ਬਸ ਬਸ, ਠੀਕ
ਨਾ ਕੁਛ ਬਸ।
ਬਸ ਜੀ ਬਸ ਬਸ ਮਹਾਰਾਜ, ਇਹਨੂੰ ਤਾਂ ਕਹਿੰਦੇ ਕੁੜੀ
ਰਹਿ ਤੂੰ, ਸਾਡੇ ਰੋਗਾਂ ਨੂੰ ਛੱਡ।
ਨਹੀਂ, ਇਹਨੂੰ ਕੁੜੀ ਲੱਭ ਕੇ ਦੇਵਾਂਗੇ ਇਹਨੂੰ,
ਕਾੜੀ ਲੱਭ ਦੇ ਨਾ, ਹੁਣ ਉਮਰ ਪੱਕ ਗਿਆ। ਹਾਂ, ਇਹਨੂੰ ਕੁੜੀ ਲੱਭ ਦਿਓ।
ਨਹੀਂ, ਤੂੰ ਆ ਤੂੰ ਠੀਕ ਹੋ ਤੂੰ।
ਇਹਨੂੰ ਕੋਈ ਨਾ, ਕੁੜੀ ਲੱਭ ਕੇ ਦੇਵਾਂਗੇ।
ਹਾਂ, ਤੂੰ ਠੀਕ ਚਾਹੀਦੀ ਆ, ਬਾਕੀ ਸਾਰਾ ਕੰਮ ਫਤਿਹ ਆ। ਚੱਲ ਠੀਕ ਆ, ਓਕੇ, ਫਿਰ ਮਿਲਦੇ ਆ।
ਇੱਥੋਂ ਵਿਆਹ ਚ ਲੁੱਟ ਗਿਆ ਤੂੰ।
ਕਾਇਮ ਹੋ ਜਾ ਫਿਰ ਤੂੰ, ਹੁਣ ਵਿਆਹ 'ਚ ਨੱਚਣਾ ਵੀ ਆ ਕਹਿੰਦੇ, ਦੇ ਲੈ ਗੇੜਾ ਸੁੱਖ ਦਾ ਕੰਮੀ ਗੋਰੀਏ।
ਹਾਂ। ਹੂੰ।
ਨਾ ਤੂੰ ਕਾਇਮ ਹੋ, ਫਿਰ ਦੇਖਦੇ ਆ ਕੀ ਬਣਦਾ। ਓਕੇ।